ਸਤਿ ਸ੍ਰੀ ਅਕਾਲ ਦੋਸਤੋ ਪੰਜਾਬ ਦੇ ਵਿੱਚ ਇੱਕ ਨਵੀਂ ਅਤੇ ਵੱਡੀ ਖਤਰਨਾਕ ਝੰਜੋੜ ਦੇਣ ਵਾਲੀ ਘਟਨਾ ਇੱਕ ਬਿਮਾਰੀ ਕਹਿ ਸਕਦੇ ਹਾਂ ਸਾਹਮਣੇ ਆਈ ਹੈ ਇੱਕ ਨੌਜਵਾਨ ਮੁੰਡਾ ਕਿਸ ਤਰ੍ਹਾਂ ਮੋਬਾਈਲ ਦਾ ਐਡਿਕਟ ਹੋ ਗਿਆ ਅਤੇ ਉਸ ਤੋਂ ਬਾਅਦ ਉਸ ਦੇ ਕੀ ਹਾਲਾਤ ਬਣ ਗਏ ਇਹ ਵੀਡੀਓ ਹਰ ਇੱਕ ਘਰ ਘਰ ਦੀ ਕਹਾਣੀ ਇਸ ਸਮੇਂ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਉਣ ਵਾਲੇ ਜੁਗ ਦੀ ਆਉਣ ਵਾਲੇ ਫਿਊਚਰ ਦੀ ਕਿੰਨੀ ਵੱਡੀ ਅਲਾਮਤ ਹੈ ਇਹ ਵੀ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਦੇਖਣ ਲਈ ਮਿਲੇਗਾ ਕਿ ਕਿਸ ਤਰ੍ਹਾਂ ਬੱਚੇ ਨੂੰ ਇੱਕ ਮੋਬਾਈਲ ਦਿੱਤਾ ਗਿਆ ਕਿ ਉਹ ਆਪਣੇ ਕੰਮ ਕਰ ਸਕੇ ਮਾਂ ਪਰ ਉਸ ਤੋਂ ਬਾਅਦ ਇਸ ਮੋਬਾਈਲ ਦੇ ਕਰਕੇ ਅੱਜ ਦੇ ਸਮੇਂ ਦੇ ਵਿੱਚ ਉਹਨਾਂ ਦਾ ਪੁੱਤ 8 ਸਾਲ ਤੋਂ ਕਿਸ ਤਰ੍ਹਾਂ ਘਰ ਦੇ ਵਿੱਚ ਹੀ ਕੈਦ ਹੋਇਆ ਹੋਇਆ ਹੈ ਇਸ ਮੋਬਾਈਲ ਦੇ ਕਰਕੇ ਇਹ ਤੁਹਾਨੂੰ ਵੀ ਹੈਰਾਨ ਕਰਕੇ ਰੱਖ ਦੇਵੇਗੀ ਉੱਤੇ ਰੌਂਗਟੇ ਵੀ ਖੜੇ ਕਰ ਦੇਣ ਵਾਲੀ ਇਹ ਘਟਨਾ ਸਾਹਮਣੇ ਆਈ ਹੈ ਹਰ ਇੱਕ ਪਰਿਵਾਰ ਦੇ ਲਈ ਹਰ ਇੱਕ ਸਖਸ਼ ਦੇ ਲਈ ਅੱਜ ਦੀ ਇਹ ਵੀਡੀਓ ਦੇਖਣੀ ਬੇਹਦ ਜ਼ਰੂਰੀ ਹੈ ਸੋ ਇਸ ਵੀਡੀਓ ਨੂੰ ਆਪ ਵੀ ਦੇਖੋ ਅਤੇ ਅੱਗੇ ਵੀ ਜਿਆਦਾ ਤੋਂ ਜਿਆਦਾ ਸ਼ੇਅਰ ਜ਼ਰੂਰ ਕਰੋ ਤਾਂ ਕਿ ਇਹ ਕਿਸੇ ਹੋਰ ਦੇ ਘਰ ਦੀ ਕਹਾਣੀ ਨਾ ਬਣੇ ਸੋ ਦੇਖੋ ਇਹ ਵੀਡੀਓ ਇਹ ਨੰਦਾ ਨਹੀਂ ਹੁਣ ਵੀ ਇਹ ਕੱਲ ਪਰਸੋਂ ਆਇਆ ਵਾ ਉਹ ਵੀ ਬੜੀ ਮੁਸ਼ਕਿਲ ਨਾਲ ਕਹਿ ਕੇ ਕਿ ਅੱਜ ਇਹ ਕਾਲਜ ਜਾਣ ਦੀ ਤਿਆਰੀ ਚ ਹੋਣਾ ਸੀ ਅੱਜ ਇਹ ਬੱਚਾ ਆਪਣੇ ਫਿਚਰ ਦੇ ਵਾਸਤੇ ਉਹ ਲਾਸਟ ਵਾਲਾ ਜਿਹੜਾ ਸਟੱਡੀ ਦਾ ਸਟੈਪ ਆ ਉਹ ਲੈਣ ਲਈ ਤਿਆਰ ਹੋਣਾ ਸੀ ਪਰ ਇਹਨਾਂ ਮੋਬਾਈਲਾਂ ਨੇ ਇਹਨਾਂ ਇੰਟਰਨੈਟ ਦੀ ਦੁਨੀਆ ਨੇ ਅੱਜ ਸਾਡੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰਕੇ ਧਰਤੀਆਂ ਮਾਂ-ਬਾਪ ਰੋਕਦੇ ਕਿਉਂ ਨਹੀਂ ਮਾਂ-ਬਾਪ ਨੇ ਮੋਬਾਈਲ ਘਾਤੋਂ ਲੈ ਕੇ ਦਿੱਤਾ ਮਾਂ-ਬਾਪ ਰੀਚਾਰਜ ਘਾਤੋਂ ਕਰਾਉਂਦਾ ਤੇ ਉਹ ਮਾਪੇ ਮਜਬੂਰ ਆ ਕੱਲਾ ਪੁੱਤ ਬੱਚਾ ਵਾ ਉਹ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਂਦਾ ਉਹਨਾਂ ਮਾਪੇ ਲਈ ਵੀ ਇਹ ਸੁਨੇਹਾ ਵਾ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਸਿਰਫ ਇਸ ਕਰਕੇ ਮੋਬਾਈਲ ਦੇ ਦਿੰਦੇ ਆ ਵੀ ਚੱਲ ਕੋਈ ਨਾ ਟਿਕ ਜੂਗਾ ਕੋਈ ਨਾ ਦਾ ਮਨ ਲੱਗ ਜਾਂਦਾ ਅਸੀਂ ਕੰਮ ਕਰਨਾ ਬੱਚੇ ਨੂੰ ਮੋਬਾਈਲ ਲਾ ਕੇ ਦੇ ਦੋ ਇਹ ਬਹੁਤ ਖਤਰਨਾਕ ਬਿਮਾਰੀ ਆ ਆਉਣ ਵਾਲੇ ਸਮੇਂ 'ਚ ਜਿੰਨੀਆਂ ਵੱਡੀਆਂ ਤੇ ਭਿਆਨਕ ਬਿਮਾਰੀਆਂ ਵਾ ਉਹਨਾਂ ਸਾਰੀਆਂ ਬਿਮਾਰੀਆਂ ਤੋਂ ਵੱਡੀ ਤੇ ਖਤਰਨਾਕ ਬਿਮਾਰੀ ਮੋਬਾਈਲ ਦੀ ਐਡਿਕਸ਼ਨ ਮੰਨੀ ਜਾਇਆ ਕਰੂਗੀ ਇਸ ਦਾਦੀ ਦੀ ਜਿਹੜੀ ਪੀੜਾ ਵਾ ਉਹਨੂੰ ਮਹਿਸੂਸ ਜ਼ਰੂਰ ਕਰਿਓ ਇਸ ਘਰ ਦੀ ਉਸ ਪੀੜਾ ਨੂੰ ਮਹਿਸੂਸ ਕਰਿਓ ਵੀ ਕਿੰਨੇ ਦੁਖੀ ਨੇ ਆਪਣੇ ਬੱਚੇ ਨੂੰ ਲੈ ਕੇ ਇਕਲੋਤਾ ਪੁੱਤ ਨਾ ਨਾ ਤਾਂ ਉਹ ਇਹਨਾਂ ਜ਼ਬਰਦਸਤੀ ਕਰ ਸਕਦੇ ਆ ਤੇ ਨਾ ਉਸ ਬੱਚੇ ਨੂੰ ਉਹ ਬਦਲ ਪਾ ਰਹੇ ਆ ਇੱਕ ਚੰਗਾ ਵਪਾਰੀ ਸੀ ਉਹ ਤਾਂ ਇਸ ਦੁਨੀਆ ਤੋਂ ਚਲਾ ਗਿਆ ਪਰ ਉਹਦੇ ਪੋਤਰੇ ਨੇ ਅੱਗੇ ਉਹਦੀ ਲੈਗਸੀ ਨੂੰ ਵਧਾਉਣਾ ਸੀ ਉਹ ਬੱਚਾ ਗੇਮਾਂ ਚ ਮੋਬਾਈਲ ਦੀ ਦੁਨੀਆ ਚ ਇੰਟਰਨੈਟ ਦੀ ਦੁਨੀਆ ਚ ਖੋ ਗਿਆ ਕਿੱਥੇ ਸਤਿ ਸ੍ਰੀ ਅਕਾਲ ਭੈਣ ਜੀ ਜੀ ਦਾਦਾ ਜੀ ਨੇ ਬੱਚੇ ਦੇ ਠੀਕ ਹੈ ਸਤਿ ਸ੍ਰੀ ਅਕਾਲ ਤੁਸੀਂ ਦਾਦੀ ਜੀ ਹੋ ਠੀਕ ਹੈ ਕੋਈ ਨਾ ਘਬਰਾਓ ਨਾ ਫਿਕਰ ਨਾ ਕਰੋ ਵਾਹਿਗੁਰੂ ਮਿਹਰ ਕਰਨਗੇ ਭਗਵਾਨ ਜੀ ਚੰਗਾ ਕਰਨਗੇ ਅਸੀਂ ਆਏ ਆ ਉਹਨੂੰ ਬੱਚੇ ਨੂੰ ਚੰਗੇ ਵਾਸਤੇ ਆਏ ਆ ਕਿ ਉੱਪਰ ਕਿੰਨੇ ਸਾਲ ਤੋਂ ਭੈਣੇ ਇਦਾਂ ਵਾ 8 ਸਾਲ ਹੋ ਗਏ ਔਰ ਸਕੂਲੇ ਨਹੀਂ ਜਾਂਦਾ ਬਿਲਕੁਲ 8 ਸਾਲ ਤੋਂ ਸਕੂਲ ਨਹੀਂ ਜਾ ਰਿਹਾ ਇਹ 8 ਸਾਲ ਤੋਂ ਬੱਚਾ ਰੂਮ ਦੇ ਵਿੱਚ ਹੀ ਰਹਿੰਦਾ ਘਰ ਦੇ ਵਿੱਚ ਹੀ ਰਹਿੰਦਾ ਹੈ ਘਰ ਆ ਬਸ ਜੇ ਘਰ ਦੇ ਉਹਨੂੰ ਕਹਿੰਦੇ ਆ ਨਾ ਹੁਣ ਤੋਂ ਉਹਨੂੰ ਸਕੂਲ ਜਾਣ ਨੂੰ ਪੜ੍ਹਨ ਨੂੰ ਕੁਝ ਕਰਨ ਨੂੰ ਤਾਂ ਗੁੱਸਾ ਕਰਦਾ ਬਹੁਤ ਜ਼ਿਆਦਾ ਹੈਲੋ ਬੇਟਾ ਹਾਊ ਆਰ ਯੂ ਹਾਊ ਆਰ ਯੂ ਬਟ ਯੂਰ ਨੇਮ ਹੈਲੋ ਗੋਇਲ ਸਾਹਿਬ ਕਿਦਾਂ ਤੁਹਾਡਾ ਡੇਟ ਆਫ ਬਰਥ ਕੀ ਗੋਇਲ ਸਾਹਿਬ 25 ਮਈ 25 ਮਈ ਔਰ ਈਅਰ 2007 2007 ਓਕੇ ਤੇ ਫਿਰ ਤੂੰ ਹੋ ਗਿਆ ਹੁਣ 18 ਸਾਲ ਦਾ ਹੈ ਵੈਰੀ ਗੁੱਡ ਦਾੜੀ ਮੁੱਛਾਂ ਆਉਣ ਲੱਗ ਗਈਆਂ ਹੁਣ ਤਾਂ ਗੱਭਰੂ ਹੋ ਗਿਆ ਮੁੰਡਾ ਹੈ ਅਸੀਂ ਤੇਰੇ ਕੋਲੇ ਇਸ ਕਰਕੇ ਆਏ ਆਂ ਵੀ ਅਸੀਂ ਚਾਹੁੰਦੇ ਆ ਵੀ ਤਿੱਤੋਂ ਕੁਝ ਚੀਜ਼ਾਂ ਸਮਝਣੀਆਂ ਚਾਹੁੰਦੇ ਆ ਕੋਈ ਸਿੱਖਣੀਆਂ ਚਾਹੁੰਦੇ ਆ ਕੁਝ ਪੁੱਛਣਾ ਚਾਹੁੰਦੇ ਆ ਵੀ ਤੂੰ 8 ਸਾਲ ਤੋਂ ਮੋਬਾਈਲ ਤੇ ਹੈ ਨਾ ਮੋਬਾਈਲ ਦਿਖਾ ਇੰਨਾ ਕਿੱਥੇ ਹੈ ਕਿੱਥੇ ਮੋਬਾਈਲ ਨਹੀਂ ਜਾ ਕੇ ਪੁੱਤ ਨਹੀਂ ਆਈ ਦੇਖਣਾ ਇਹ ਅਸੀਂ ਖੋਲਣਾ ਨਹੀਂ ਉਹਨੂੰ ਆਨ ਨਹੀਂ ਕਰਨਾ ਸਿਰਫ ਦੇਖਣਾ ਹੀ ਹੈ ਤੇਰੇ ਹੱਥ 'ਚ ਹੀ ਰਹਿਣਾ ਦਿਖਾ ਤਾਂ ਦੇ ਪੁੱਤ ਕੋਈਲ ਉਹ ਪਿਆ ਜਲਮਾਂ ਲੈ ਲੈਣਾ ਫਿਰ ਆਪੇ ਲੈ ਲੈ ਕੀ ਦਵੋ ਤੂੰ ਕੀ ਦੇ ਫੋਨ ਆ ਇਹ ਤੇਰਾ ਨਹੀਂ ਫੋਨ ਵੈਸੇ ਦੇਖਣਾ ਹੀ ਆ ਨਾ ਕੁਝ ਨਹੀਂ ਕਰਨਾ ਕੁਝ ਨਹੀਂ ਪੁੱਤ ਆਪਾਂ ਦੇਖਣ ਆਇਆ ਐਨੇ ਸਾਲਾਂ ਤੋਂ ਤੂੰ ਜਿਹੜੀ ਚੀਜ਼ ਕਰ ਰਿਹਾ ਅਸੀਂ ਸਿਰਫ ਸਕੂਲ ਸਕੂਲ ਤਾਂ ਪੁੱਤ ਸਕੂਲ ਵੀ ਚਲੇ ਗਈ ਆਪਾਂ ਤਾਂ ਪੁੱਤ ਐਕਸਪਲੋਰ ਕਰਨਾ ਆਏ ਆ ਸਿਰਫ ਤੇਰੇ ਨਾਲ ਕੁਝ ਸਮਾਂ ਨਿਕਲਦਾ ਬਸ ਤੈਨੂੰ ਹਣਾ ਟਾਈਮ ਸਪੈਂਡ ਕਰਨਾ ਆ ਪੁੱਤ ਅਸੀਂ ਕੋਈ ਤੈਨੂੰ ਉਹ ਤੈਨੂੰ ਗਾਈਡ ਹੀ ਕਰਨਾ ਵਾ ਸਾਰਿਆਂ ਨੂੰ ਵੈਰੀ ਗੁੱਡ ਇਹ ਫੋਨ ਯੂਜ਼ ਕਰਦਾ ਕਿਹੜਾ ਫੋਨ ਆ ਪੁੱਤ ਇਹ ਹਾਂ ਰੀਅਲਮੀ ਰੀਅਲਮੀ ਦਾ ਆਨ ਕਰ ਬਟਨ ਓਕੇ ਲੌ ਖੋਲੇ ਦੇ ਬੇਟਾ ਆਪ ਹੀ ਕੋਈ ਅਸੀਂ ਫੜਨਾ ਨਹੀਂ ਦਿੱਤੋ ਪੜ੍ਹਦੇ ਨਹੀਂ ਤੂੰ ਸਿਰਫ ਇਹ ਮੈਂ ਦੇਖ ਮੈਂ ਸਿਰਫ ਦੇਖਣਾ ਚਾਹੁੰਨਾ ਵੀ ਤੂੰ ਯੂਜ਼ ਕੀ ਕਰਦਾ ਮਤਲਬ ਤੇਰੇ ਸਕਰੀਨ ਤੇ ਇਸ ਟਾਈਮ ਮੰਨ ਲਓ ਸਕਰੋਲ ਤੇ ਕੀ ਪਿਆ ਬਸ ਇਹ ਹੀ ਦੇਖਣਾ ਚਾਹੁੰਦਾ ਪਲੀਜ਼ ਖੋਲਨਾ ਪੁੱਤ ਕੋਰਾ ਕਹਿੰਦੇ ਤੂੰ ਗੰਨਾ ਮੈਂ ਠੀਕ ਹੋ ਗਿਆ ਮੈਨੂੰ ਕੁਝ ਨਹੀਂ ਹੋਇਆ ਦੇਖ ਮਾਨਿਕ ਤੂੰ ਚਾਹਣਾ ਨਾ ਵੀ ਤੂੰ ਆਪਣੀ ਲਾਈਫ ਦੇ ਵਿੱਚ ਅੱਗੇ ਵਧੇ ਲੋ ਖੋਲ ਕੇ ਦਿਖਾ ਸਾਨੂੰ ਪਤਾ ਲੱਗੇ ਵੀ ਤੂੰ ਬਿਲਕੁਲ ਨਾਰਮਲ ਆ ਮੈਂ ਫੋਨ ਫੜਦਾ ਨਹੀਂ ਤੇਰੇ ਤੋਂ ਬਸ ਤੂੰ ਆਪਣੇ ਆਪ ਖੋਲ ਮੈਂ ਚਾਹੁੰਦਾ ਮੈਂ ਤੂੰ ਮੈਨੂੰ ਇੱਦਾਂ ਖੋਲ ਕੇ ਸਕਰੀਨ ਤੇ ਪਹਿਲੀ ਐਪ ਤੇ ਦੂਜੀ ਐਪ ਕਿਹੜੀ ਖੁੱਲੀ ਹੋਈ ਆ ਉਹ ਦਿਖਾ ਦੇ ਬਸ ਖੋਲ ਦੇ ਤਾ ਲੈ ਠੀਕ ਹੋਣਾ ਨਾ ਪੜਦਾ ਨਾ ਲਾਈਫ ਬਣਾਣੀ ਆ ਤਾਂ ਖੋਲ ਦੇ ਫੋਨ ਤਾਂ ਇਹਦੇ ਟ੍ਰੀਟਮੈਂਟ ਵੀ ਤਾਂ ਹੀ ਹੋਊਗਾ ਨਾ ਮੈਂ ਤੁਹਾਨੂੰ ਦੱਸਿਆ ਉੱਥੇ ਮੈਡੀਸਿਨ ਦੇਣੀ ਆ ਤੇਰਾ ਥੋੜਾ ਜਿਹਾ ਟ੍ਰੀਟਮੈਂਟ ਕਰਨਾ ਬਸ ਠੀਕ ਹੋ ਗਿਆ ਪੁੱਤ ਤੂੰ ਬੜੇ ਲਿਖਿਆ ਹੈ ਨਾ ਤੈਨੂੰ ਪਤਾ ਨਾ ਲਾਈਫ ਕਿਹਨੂੰ ਕਹਿੰਦੇ ਆ ਲਾਈਫ ਕਹਿੰਦੇ ਇੱਕ ਬੱਚਾ ਘਰ ਦੇ ਵਿੱਚ ਜਨਮ ਲੈਂਦਾ ਔਰ ਉਹਨੂੰ ਮਾਂ ਬਾਪ ਔਰ ਦਾਦਾ ਦਾਦੀ ਉਹਦੇ ਤੋਂ ਬਹੁਤ ਸਾਰੀਆਂ ਉਮੀਦਾਂ ਰੱਖਦੇ ਆ ਹਨਾ ਵੀ ਸਾਡਾ ਬੱਚਾ ਹੋਇਆ ਫਿਰ ਉਹ ਸਿਹਰੇ ਬੰਦਦੇ ਆ ਖੁਸ਼ੀਆਂ ਮਨਾਉਂਦੇ ਆ ਹਨਾ ਹੁੰਦੀਆਂ ਨੇ ਗੱਲਾਂ ਤੇਰੇ ਵੀ ਹੋਈਆਂ ਸੀ ਹਨਾ ਫਿਰ ਮੰਮੀ ਪਾਪਾ ਤੈਨੂੰ ਪੜਨ ਲਾਉਂਦੇ ਆ ਵੀ ਸਾਡਾ ਬੱਚਾ ਪੜੂਗਾ ਤੇ ਮम्मी-ਪਾਪੇ ਦੇ ਬਹੁਤ ਸਾਰੇ ਸੁਪਨੇ ਹੁੰਦੇ ਆ ਵੀ ਮੇਰਾ ਬੇਟਾ ਡਾਕਟਰ ਬਣੋ ਮੇਰਾ ਬੇਟਾ ਇੰਜੀਨੀਅਰ ਬਣੋ ਹਨਾ ਮੇਰਾ ਬੇਟਾ ਪਾਇਲਟ ਬਣੋ ਇਦਾਂ ਹੀ ਤੇਰੇ ਤੋਂ ਵੀ ਬਹੁਤ ਸਾਰੇ ਸੁਪਨੇ ਸੀ ਤੇਰੇ ਮੰਮੀ-ਪਾਪਾ ਦਾਦੀ ਤੇਰੀ ਹਨਾ ਔਰ ਹੁਣ ਤੂੰ ਉਹਨਾਂ ਦੇ ਸੁਪਨੇ ਪੂਰੇ ਨਹੀਂ ਕਰਨਾ ਚਾਹੁੰਦਾ ਚਾਹਨਾ ਔਰ ਫਿਰ ਉਹਨਾਂ ਨੂੰ ਸੁਪਨਿਆਂ ਨੂੰ ਪੂਰਾ ਕਰਨ ਲਈ ਕੀ ਕਰਨਾ ਚਾਹੀਦਾ ਤੈਨੂੰ ਸਕੂਲ ਜਾਣਾ ਚਾਹੀਦਾ ਹੁਣ ਇੱਕ ਵਿਸ਼ਵਾਸ ਕਰਕੇ ਮੈਂ ਸਿਰਫ ਤੇਰੇ ਮੋਬਾਈਲ ਤੇ ਹੀ ਦੇਖਣਾ ਚਾਹੁੰਦਾ ਤੂੰ ਅੱਜ ਕੀ ਕੀਤਾ ਇਹਦੇ ਤੇ ਮੈਨੂੰ ਕੋਤ ਤੈਨੂੰ ਵੀ ਪਤਾ ਅੱਜ ਕੱਲ ਲੋਕ ਖਲਵਾਉਣੇ ਕੋਈ ਔਖੀ ਗੱਲ ਨਹੀਂ ਖੁੱਲ ਸਕਦੇ ਲੋਕਾਂ ਨੂੰ ਜਿਵੇਂ ਤਿੱਤੋ ਫੋਨ ਹੁਣ ਫੜ ਲੇ ਮੈਂ ਲੋਕ ਖਲਵਾ ਸਕਦਾ ਜਰਾ ਹੈ ਨਾ ਤੇਰੀ ਡੇਟ ਆਫ ਬਰਥ ਵੀ ਪਤਾ ਮੇਲ ਤੋਂ ਪਤਾ ਲੱਗ ਜਾਂਦਾ ਸਾਰਾ ਕੁਝ ਚੱਕ ਕੇ ਉਹ ਤੋਂ ਹੋ ਜਾਣ ਡੇਟ ਆਫ ਬਰਥ ਪਤਾ ਬਾਕੀ ਚੀਜ਼ ਸਾਰੀ ਨਿਕਲਣ ਤੈਨੂੰ ਪਤਾ ਨਾ ਇਹੀ ਕੁਐਸਚਨ ਪੁੱਛੂਗੇ ਉਹ ਕੋਈ ਤੁਹਾਡੀ ਡੇਟ ਆਫ ਬਰਥ ਕੀ ਹੈ ਉਹ ਤੂੰ ਮੈਨੂੰ ਦੱਸਦੀ ਹੈ ਮੇਲ ਆਈਡੀ ਤੇ ਇਹੀ ਚੱਕਣਾ ਹਾਂ ਕੀ ਕਰੇਗਾ authentic ID ਲਾਈ ਹੋਈ ਹੈ ਤੇਰੀ ਕੋਈ ਕਿੰਨੇ ਲਾਏ ਹੋਇਆ ਚਲ ਆਪਾਂ ਐਂ ਕਰਦੇ ਆਪਾਂ ਸ਼ਰਤ ਲਾ ਲੈਨੇ ਆ ਤੂੰ 10 ਮਿੰਟ ਫੋਨ ਮੈਨੂੰ ਦੇ ਮੈਂ ਸਾਰੇ ਲੋਕ ਖੋਲ ਲੈਣਾ ਤੇਰੇ ਖੋਲ 10 ਮਿੰਟ ਦੇ ਦੇ ਮੈਨੂੰ ਲਾ ਸ਼ਰਤ ਵਿਦਿਆ ਫਿਰ ਆਪੇ ਖੋਲ ਦੇ ਯਾਰ ਖੋਲ ਦੇ ਨਾ ਨਹੀਂ ਮੈਂ ਤਾਂ ਆਪਾਂ ਕਿਹੜਾ ਕੁਝ ਗਲਤ ਕਹਿਣਾ ਆਪਾਂ ਕੁਝ ਤੇਰੇ ਹੱਥ ਚ ਹੀ ਰਹਿਣਾ ਫੋਨ ਤੇਰੇ ਹੱਥ ਚ ਹੀ ਰਹਿਣਾ ਸਾਰਾ ਕੁਝ ਹੋ ਤਰਦਾ ਦੋ ਬਾਰ ਚੱਲਦੇ ਆ ਪਾ ਜਾਂ ਛੱਡ ਨਾ ਦੇ ਕੋਲ ਕੋਈ ਨਾ ਹਾਂ ਕੋਲ ਕਿੰਨੇ ਕੋਈ ਅਸੀਂ ਨਿਕਲਾਉਂਦੇ ਦਿੱਤੋਂ ਆਇਆ ਹੈਂ ਰੱਖਦੇ ਮੋਬਾਈਲ ਤੇ ਆ ਜਾ ਮੋਬਾਈਲ ਦੀ ਲੋੜ ਤੇ ਚੱਲ ਚੱਲ ਮੈਂ ਚੱਲਦਾ ਆ ਜਾ ਮੇਰਾ ਪਤਾ ਆ ਜਾ ਆਰੇ ਆਰੇ ਮम्मा ਆਰੇ ਪੁੱਤ ਮम्मा ਆਰੇ ਉਹਨੇ ਮੂ ਪੁੱਤ ਉਹਨੇ ਆਉਂਦੇ ਇਹ ਬੱਚਾ ਬਾਜੀ ਪਿਛਲੇ 3 ਸਾਲਾਂ ਤੋਂ ਸਕੂਲ ਨਹੀਂ ਜਾ ਰਿਹਾ ਔਰ ਇੱਕ ਗੇਮਾ ਸਾਰਾ ਦਿਨ ਖੇਡੀ ਜਾਣੀ ਐ ਸਕਰੋਲ ਕਰੀ ਜਾਣਾ ਮੋਬਾਈਲ ਦੇਖੀ ਜਾਣਾ ਜਿਹੜੇ ਬੱਚੇ ਤੋਂ ਬਹੁਤ ਸਾਰੀਆਂ ਮਾਪੇ ਬਾਪ ਨੂੰ ਉਮੀਦਾਂ ਸੀ ਅੱਜ ਇੰਟਰਨੈਟ ਦੀ ਦੁਨੀਆ ਦੇ ਵਿੱਚ ਉਹਨਾਂ ਬੱਚਿਆਂ ਨੂੰ ਆ ਮੋਬਾਈਲਾਂ ਨੇ ਖਾ ਲਿਆ ਮੋਬਾਈਲਾਂ ਨੇ ਪਤਾ ਨਹੀਂ ਸਾਡਾ ਕਿੰਨਾ ਕੁਝ ਹਜਮ ਕਰ ਲਿਆ ਮੋਬਾਈਲਾਂ ਨੇ ਕਿਤਾਬਾਂ ਖੋਲੀਆਂ ਸਾਡੇ ਤੋਂ ਸਾਡੇ ਬੱਚਿਆਂ ਦੀ ਅਟੈਚਮੈਂਟ ਸੀ ਜਿਹੜੀ ਉਹ ਖੋਲੀ ਘਰ ਦੇ ਵਿੱਚ ਇੱਕ ਦੂਜੇ ਨਾਲ ਮਿਲਣਾ ਵਾਤਣਾ ਖੋਲਿਆ ਪਤਾ ਨਹੀਂ ਮੋਬਾਈਲ ਕੀ ਕੁਝ ਖਤਮ ਕਰੀ ਜਾਂਦਾ ਪਰ ਹੁਣ ਸਾਡਾ ਜਿਹੜਾ ਜੀਵਨ ਸਾਡੇ ਜਿਹੜੀ ਜੀਵਨ ਰੇਖਾ ਸਾਡੇ ਬੱਚੇ ਆ ਉਹ ਵੀ ਖੋ ਰਿਆ ਇਹ ਮੋਬਾਈਲ ਆਪ ਇੱਥੇ ਬਹੁਤ ਸਾਰੇ ਲੋਕ ਕਹਿਣਗੇ ਵੀ ਮਾਪੇ ਰੋਕਦੇ ਕਿਉਂ ਨਹੀਂ ਮਾਪੇ ਨੇ ਮੋਬਾਈਲ ਕਾਹ ਤੋਂ ਲੈ ਕੇ ਦਿੱਤਾ ਮਾਪੇ ਬੀ ਰੀਚਾਰਜ ਕਾਹ ਤੋਂ ਕਰਾਉਂਦਾ ਤੇ ਉਹ ਮਾਪੇ ਮਜਬੂਰ ਆ ਕੱਲਾ ਬੱਚਾ ਵਾ ਉਹ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਂਦਾ ਮਾਰਦਾ ਪੰਨ ਤੋੜ ਕਰਦਾ ਰੋਟੀ ਨਹੀਂ ਖਾਂਦਾ ਗੁੱਸਾ ਕਰਦਾ ਫਿਰ ਮਾਪੇ ਕੀ ਕਰਨ ਮਾਪੇ ਮੋਬਾਈਲ ਦਾ ਰੀਚਾਰਜ ਕਰਾ ਤੇ ਉਹਨੂੰ ਸ਼ਾਂਤ ਕਰ ਲੈਂਦੇ ਆ ਸਕੂਲ ਨਹੀਂ ਜਾਂਦਾ ਮਾਂ-ਪਾਪ ਸੁਝਾਉਂਦੇ ਆ ਮਨਾਉਂਦੇ ਆ ਪਰ ਉਹ ਕਹਿੰਦਾ ਮੈਂ ਨਹੀਂ ਜਾਣਾ ਫਿਰ ਉਹ ਅਗਰੈਸਿਵ ਹੋ ਜਾਂਦਾ ਬਹੁਤ ਜ਼ਿਆਦਾ ਗੁੱਸਾ ਕਰਦਾ ਤਾਂ ਇਦਾਂ ਹੀ ਸਮਾਂ ਬੀਤਦਾ ਬੀਤਦਾ ਅੱਜ 3 ਸਾਲਾਂ ਤੋਂ ਇਹ ਬੱਚਾ ਸਕੂਲ ਨਹੀਂ ਜਾ ਰਿਹਾ ਇਹ ਮੋਬਾਈਲ ਤੇ ਭੈਣੇ 7-8 ਸਾਲ ਹੋ ਗਏ ਨੂੰ ਹਾਂਜੀ ਇਹ 6th ਦੇ ਵਿੱਚ ਨੇ ਸਟੱਡੀ ਛੱਡਤੀ ਸੀ ਹੂੰ ਮੈਂ ਬਹੁਤ ਇਹਨੂੰ ਜ਼ਬਰਦਸਤੀ ਫਿਰ ਇੱਥੇ ਗਵਰਨਮੈਂਟ ਸਕੂਲ 'ਚ ਲਗਾਇਆ ਹੂੰ ਉੱਥੇ ਇਹਨੇ 7th ਕੀਤੀ ਰੇਟ ਦੇ ਵਿੱਚ ਫੇਰ ਇਹਨੇ ਛੱਡ ਪਾਇਆ ਕਿ ਮੈਂ ਪੜ੍ਹਨ ਦੇਣੇ ਹੈਗੇ ਇਹ ਨੋ ਸ਼ਾਂਤ ਨਹੀਂ ਹੈਗਾ। ਹੂੰ। ਇੱਕ ਤਾਂ ਪਹਿਲਾਂ ਘਰੋਂ ਨਿਕਲਦਾ ਹੋਇਆ ਹੀ ਬਹੁਤ ਪਰੇਸ਼ਾਨ ਕਰਦਾ ਸੀ ਉੱਠਦਾ ਹੀ ਨਹੀਂ ਸੀ ਹੁੰਦਾ। ਅੱਜ ਨਹੀਂ ਜਾਣਾ ਕੱਲ ਚਾਹੂੰਗਾ, ਅਜ ਨਹੀਂ ਜਾਣਾ ਕੱਲ ਚਾਹੂੰਗਾ। ਇਦਾਂ ਹੀ ਕਰਦੇ ਕਰਦੇ ਹੁਣ 8-9 ਸਾਲ ਹੋ ਗਏ ਨੇ। ਓਕੇ। ਮਨ ਲਓ ਕਿਹੜੇ ਸਾਲ ਦੀ ਗੱਲ ਹੈ ਭੈਣ ਜੀ ਇਹ? ਇਹ ਹੋਊਗੀ ਇੱਕ ਕਰੀਗਨ। ਕੋਈ ਬਾਏ। ਬਾਏ ਜਿੰਨੇ ਸੋ ਇਹ ਉਹ ਫਤਬਾਈ ਚੋਂ ਵਿੱਚ ਵੀ ਗੈਪ ਪਿਆ ਵਾ ਨਾ 2017 17 ਤੋਂ ਛੱਡਤਾ ਸੀ। 2017 ਤੋਂ ਨਹੀਂ ਹੋਣਾ ਕੋਈ ਨੀਂ ਚੱਟਾ 18 ਜਮਾ 6th ਸੀਗਾ 18 6th ਦੇ ਵਿੱਚ ਸੀਗਾ ਜਿਹਨੇ ਛੱਡਤਾ ਸੀ ਵੈਸੇ 6th ਦੇ ਮੈਂ ਇਹਨੂੰ ਲਾਸਟ ਦੇ ਵਿੱਚ ਵੀ ਮਹੀਨੇ ਇੱਕ ਚ ਇਹਨੂੰ ਸਟੱਡੀ ਕਰਵਾ ਕੇ ਫਾਈਨਲ ਐਗਜ਼ਾਮ ਦਵਾਤੇ ਸੀਗੇ ਮੈਂ ਕਿਹਾ ਤੂੰ ਸਟੱਡੀ ਕਰਕੇ ਐਗਜ਼ਾਮ ਦੇਦੇ ਵੀ ਤੇਰੀ ਹੋ ਜੂਗੀ ਅੱਗੇ ਤੂੰ ਐਨਾ ਠੀਕ ਹੋ ਜਾਏਗਾ ਇਹ ਪੂਰਾ ਸਾਲ ਗਿਆ ਮਾਨੂੰ 18 ਚ ਇਹਨੇ ਛੱਡਤਾ ਛੱਡਤਾ ਸੀ ਲਗਭਗ ਹਨਾ ਤੇ ਫਿਰ ਇਹਨੇ ਉਦੋਂ ਵੀ ਇਹਦੇ ਕੋਲ 18 ਚ ਮੋਬਾਈਲ ਸੀਗਾ ਇਹਦੇ ਕੋਲੇ ਨਹੀਂ ਉਦੋਂ ਮੋਬਾਈਲ ਨਹੀਂ ਸੀਗਾ ਦੇਖੋ ਲਈ ਬਸ ਵੈਸੇ ਹੀ 2 ਮਿੰਟ ਜਿਵੇਂ ਸਾਡਾ ਮੋਬਾਈਲ ਲੈ ਲਿਆ ਥੋੜਾ ਜਿਹਾ ਉਦਾਂ ਉਹ ਚਲਾ ਲੈਂਦਾ ਸੀ ਪਰ ਪੜ ਲੈਂਦਾ ਸੀ ਬਹੁਤ ਵਧੀਆ ਤਰੀਕੇ ਨਾਲ ਮੈਨੂੰ 1 ਮਹੀਨੇ ਚ ਟੀਚਰਾਂ ਵੀ ਹੈਰਾਨ ਰਹਿ ਗਈਆਂ ਸੀ ਵੀ ਇਹਨੇ ਸਟੱਡੀ 1 ਮਹੀਨੇ ਦੇ ਵਿੱਚ ਕੰਪਲੀਟ ਕਰਕੇ ਐਡੇ ਵਧੀਆ ਪੇਪਰ ਦੇਤੇ ਹੂੰ ਕਦ ਮਹੀਨੇ ਬਾਅਦ ਹਾਂਜੀ 6 ਦੇ 6 ਦੇ ਹਾਂਜੀ ਫਿਰ ਉਸ ਤੋਂ ਬਾਅਦ ਇਹਨੇ ਅਗਲੇ ਸਾਲ ਫਿਰ ਤਾਂ ਫੋਨ ਦੀ ਲੈਕਣਾ ਸ਼ੁਰੂ ਕਰਦਾ ਫਿਰ ਜਿਹਾ ਹੀ ਨਹੀਂ ਹੈਗਾ ਫੋਨ ਫਿਰ ਇਹਨੇ ਧੁੱਤ ਜਿੱਦ ਕਰਕੇ ਲੈ ਲਿਆ ਫੋਨ ਇਹਦੇ ਪਾਪਾ ਨੇ ਲਿਆ ਕੇ ਦਿੱਤਾ ਉਸ ਦਿਨ ਮੈਂ ਘਰੇ ਹੈ ਨਹੀਂ ਸੀ ਜੀ ਹੂੰ ਇਹਨੇ ਜਿੱਦ ਕੀਤੀ ਹੋਣੀ ਆ ਉਹਨਾਂ ਨੇ ਫੋਨ ਲੈ ਆ ਕੇ ਦਿੱਤਾ ਉਹਨੂੰ ਤੇ ਫਿਰ ਮੈਂ ਕਿਹਾ ਵੀ ਆਪਾਂ ਨੈਟ ਨਹੀਂ ਪਵਾਣਾ ਹੈਗਾ ਉਹਨੂੰ ਚਲੋ ਮਾੜੀ ਮੋਟਾ ਕੁਝ ਦੇਖਦਾ ਦੇਖੀ ਜਾਂਦੇ ਫਿਰ ਮੈਂ ਉਸ ਦਿਨ ਫੇਰ ਨਹੀਂ ਸੀਗੀ ਫਿਰ ਇਹਨੇ ਜਿੱਦ ਕਰਕੇ ਫੇਰ ਆਪਣੇ ਪਾਪਾ ਤੋਂ ਨੈਟ ਪਵਾ ਲਿਆ ਫਿਰ ਉਸ ਤੋਂ ਬਾਅਦ ਤਾਂ ਫਿਰ ਬਿਲਕੁਲ ਹੀ ਬਾਹਰ ਜਾਣਾ ਹੀ ਬੰਦ ਕਰਤਾ ਜਦੋਂ ਇੰਟਰਨੈਟ ਤੇ ਆ ਗਿਆ ਇਹ ਗੱਲ ਹੈਗੀ ਆ 19 ਦੀ? ਹਾਂਜੀ 19 ਦੀ। 19 ਦੀ ਗੱਲ ਆ। ਠੀਕ ਆ। ਤੇ ਇਹਦੇ ਪਾਪਾ ਕਿੱਥੇ ਨੇ ਹੁਣ? ਉਹ ਕਿਤੇ ਬਾਹਰ ਗਏ ਹੋਏ ਨੇ ਅੱਜ। ਅ ਕੱਲ ਤੱਕ ਘਰੇ ਸੀਗੇ। ਆਹ ਨਾਲ ਆਇਆ ਵੈਸੇ ਕਿੰਨੇ ਸੀ 1.5-2 ਘੰਟੇ ਚ ਆ ਜਾਣਾ ਮੈਂ। ਦੋ ਭੈਣ ਭਰਾ ਨੇ ਇਹ ਹਨਾ? ਨਹੀਂ ਤਿੰਨ ਨੇ। ਤਿੰਨ ਨੇ। ਦੋ ਬੇਟੀਆਂ ਨੇ। ਇੱਕ ਬੇਟਾ। ਹਾਂਜੀ। ਦੋਨੇ ਬੇਟੀਆਂ ਤੋਂ ਵੱਡੀਆਂ ਵਾ। ਦੋਨੋਂ ਇਹ ਛੋਟਾ ਵਾ। ਹਾਂਜੀ। ਇਹਨਾਂ ਵੱਡੀਆਂ ਸਕੂਲ ਸੀ। ਤੋਂ ਉਹ ਵੀ ਛੱਡ ਕੇ ਸਰਕਾਰੀ ਚ ਆ ਗਿਆ। ਚਲੋ ਸਰਕਾਰੀ ਦੇ ਵਿੱਚ ਵੀ ਬਹੁਤ ਵਧੀਆ ਪੜ੍ਹਾਈ ਸੀ ਤੂੰ ਉੱਥੇ ਵੀ ਬਹੁਤ ਵਧੀਆ ਪਾਸ ਹੋ ਗਿਆ ਸੀ ਹੁਣ ਕਰਦੇ ਫਿਰ ਇਹ ਹੁੰਦਾ ਸੀਗਾ ਵੀ ਜੇ ਹੁਣ ਮੈਂ ਚ ਲਗਾ ਕੇ ਰੱਖਦੀਆਂ ਵੀ ਐਡਮਿਸ਼ਨਾਂ ਵੀ ਦੇਣੀਆਂ ਨੇ ਫੀਸਾਂ ਵੀ ਦੇਣੀਆਂ ਨੇ ਹਰ ਮਹੀਨੇ ਵੀ ਜਾਂਦਾ ਵੀ ਹੈ ਨਹੀਂ ਫਿਰ ਉਹ ਘਰੇ ਫੇ ਲੜਾਈ ਹੁੰਦੀ ਸੀ ਇਹ ਜਾਂਦਾ ਹੈ ਨਹੀਂਗਾ ਵੀ ਸਾਰਾ ਦਿਨ ਫੀਸਾਂ ਭਰੀ ਚੱਲੋ ਮਤਲਬ ਇਹ ਜਿੱਦ ਕਰਨ ਲੱਗ ਜਾਂਦਾ ਸੀ ਹਾਂਜੀ ਔਰ ਜੇ ਤੁਸੀਂ ਨਹੀਂ ਦਿੰਦੇ ਹੁਣ ਵੀ ਮੰਨ ਲੋ ਰੀਚਾਰਜ ਤਾਂ ਮੁੱਕੀ ਜਾਂਦਾ ਹੁਣ ਇਹਦਾ ਵੀ ਹੁਣ ਵੀ ਮਹੀਨੇ ਦੋ ਬਸ ਇਹ ਨਹੀਂ ਟੋੜਾ-ਕੋੜੀ ਕਰ ਦੇਣੀ ਆ ਉਹ ਤੁਸੀਂ ਉੱਪਰ ਦੇਖਦੇ ਨਾ ਗੇਟ ਭੰਨਿਆ ਪਿਆ ਵਾ ਹਾਂ ਉਹ ਸਾਰਾ ਮੈਂ ਦੇਖਿਆ ਉਹ ਇਹਨੇ ਸਾਰਾ ਅਸੀਂ ਇੱਕ ਵਾਰੀ ਉਹਨੂੰ ਰੂਮ ਦੇ ਵਿੱਚ ਬੰਦ ਵੀ ਕਰਤਾ ਸੀਗਾ ਫੋਨ ਲੈ ਕੇ ਫਿਰ ਇਹਨੇ ਸਾਰਾ ਗੇਟ ਬੁੱਟ ਭੰਨਤਾ ਫਿਰ ਹਰ ਚੀਜ਼ ਨੂੰ ਟੋੜਾ-ਕੋੜੀ ਚੱਦਰ ਇਹਨੇ ਬੈੱਡ ਦੀ ਚੱਦਰ ਸੜ ਦੇਣੀ ਗੱਦੇ ਚੱਕ ਦੇਣੇ ਉਹ ਵੀ ਬਾਲਾ ਸੀ ਹਾਂ ਆ ਪਹਿਲਾਂ ਦੀ ਗੱਲਾਂ ਦੱਸਦੀ ਪਈਆਂ ਮੈਂ ਵਿਸਰਣ ਕਿ ਨਹੀਂ ਸੀ ਜੀ ਕਾ ਵਾਸਤੇ ਇਹ ਬਾਅਦ ਕੰ ਕੀਤਾ ਮੈਂ ਬਾਅਦ ਹਾਂ ਫਿਰ ਹੌਲੀ-ਹੌਲੀ ਹੌਲੀ-ਹੌਲੀ ਥੋੜਾ ਜਿਹਾ ਫਿਰ ਟਿਕ ਟਿਕਣਾ ਸ਼ੁਰੂ ਹੋ ਗਿਆ ਪਰ ਫੋਨ ਨਹੀਂ ਛੱਡਿਆ ਨਾ ਹੋਨੇ ਹੁਣ ਜਾਂਦਾ ਸੀਗਾ ਮੈਂ ਸਕੂਲ ਜਾਣਾ ਵਾ ਮੈਂ ਟਿਊਸ਼ਨ ਜਾਣਾ ਮੈਨੂੰ ਪੜਾ ਦੋ ਤੇ ਫਿਰ ਅਸੀਂ ਮੈਂ ਇਹਨੂੰ ਪੁੱਛਦੀ ਵੀ ਚਲ ਤੂੰ ਮੈਂ ਸਕੂਲ ਦਿਖਾ ਲਿਆਣੀ ਆ ਕਿ ਚਲਾ ਜਾ ਸਕੂਲ ਪਰ ਗਿਆ ਹੀ ਨਹੀਂ ਫਿਰ ਮੇਰੀ ਗੱਲਾਂ ਨੂੰ ਇਗਨੋਰ ਕਰ ਦਿੰਦਾ ਵਾ ਕੋਈ ਗੱਲ ਨਹੀਂ ਹੁਣੇ ਹੁਣ ਮੈਂ ਅੱਜ ਕੱਲ ਦੀ ਇਹਦੀ ਤੋਰੀ ਤਿਆਰੀ ਕਰ ਲਈ ਤਾਂ ਮੇਰੇ ਕੱਲ ਦਾ ਹੁਣ ਮੈਨੂੰ ਕਹਿ ਰਿਹਾ ਵਾ ਟਿਊਸ਼ਨ ਲਗਾ ਦੋ ਮੈਨੂੰ ਟਿਸ਼ਨ ਲਗਾ ਦਊਂਗੀ ਕੋਈ ਗੱਲ ਨਹੀਂ ਮੈਂ ਪੜ ਲੂੰਗਾ ਕਿਨ ਕਿਤੇ ਭੇਜੋ ਨਾ ਉਹ ਮੋਬਾਈਲ ਤੇ ਕੀ ਕਰਦਾ ਇਹ ਜ਼ਿਆਦਾ ਜ਼ਿਆਦਾ ਪਤਾ ਨਹੀਂ ਵੈਸੇ ਤਾਂ ਗੇਮ ਵਗੈਰਾ ਖੇਡਦਾ ਵਾ ਜਾਂ ਖਾਣਾ ਵਗੈਰਾ ਖਾਂਦੇ ਹੇ ਉਲਟਾ ਚਸ਼ਮਾ ਦੇਖ ਲੈਂਦਾ ਵਾ ਬਸ ਇਹਨੇ ਚਲਾਣਾ ਮੋਬਾਈਲ ਹੀ ਆ ਮੇ ਪੁੱਤ ਸਹੀ ਦੱਸ ਦੇਖੋ ਮੋਬਾਈਲ ਦੇ ਵਿੱਚ ਤੂੰ ਕੀ ਦੇਖਦਾ YouTube ਫੇਰ ਦਾ ਇੱਕ PUBG ਖੇਡਦਾ ਜਾਂ ਕਿਹੜੀ ਆਨਲਾਈਨ ਗੇਮ ਕਿਹੜੀ ਚੱਲ ਰਹੀ ਨੇ ਪਹਿਲਾਂ Free Fire ਇੱਕ ਜਿਹੜੀ ਖੇਡਦਾ ਹੁੰਦਾ ਸੀ 60 60 ਮੈਂ ਤਾਂ ਤੈਨੂੰ ਦੇਖਿਆ ਕਿੰਨੀ ਵਾਰੀ ਖੇਡਦਾ ਹੁੰਦਾ ਕਿਤੀ ਲਾਹੇ ਲਿਆ ਹੁਣ ਸਮਾਂ ਕੋਈ ਨਹੀਂ ਥੇ ਚਾਰਜ ਲਗਾ ਕੇ ਵੀ ਫੋਨ ਹੀ ਚਲਾਉਂਦਾ ਰਹਿੰਦਾ ਵਾ ਇਹ ਨਹੀਂ ਮੈਂ ਚਾਰਜ ਲਗਾਤਾ ਫੋਨ ਮੈਂ ਰੱਖਦਾ ਥੋੜੀ ਤੇ ਉੱਥੇ ਚੇਅਰ ਲਗਾਉਗਾ ਉੱਥੇ ਬੈਠਾ ਰਹੂੰਗਾ ਕੋਈ ਲਾਈਟ ਗਈ ਹੋਈ ਆ ਤਾਂ ਵੀ ਨਹੀਂ ਜਿੱਥੇ ਹਨਾ ਨੈਕਟ ਹੁੰਦਾ ਵਾ ਉੱਥੇ ਜਾ ਕੇ ਬਹਿ ਜਾਣਾ ਨੇ ਚਾਹੇ ਗਰਮੀ ਚੀ ਹੋਣਾ ਬਹਿਣਾ ਪਵੇ ਓਕੇ ਮੀਨਾ ਰਾਤ ਨੂੰ ਮੀਨਾ ਦਾ ਇਹ ਨੰਦਾ ਨਹੀਂ ਹੁਣ ਵੀ ਇਹ ਕੱਲ ਪਰਸ ਪਰਸੋ ਨਾ ਆਇਆ ਵਾ ਉਹ ਵੀ ਬੜੀ ਮੁਸ਼ਕਿਲ ਨਾਲ ਕਹਿ ਕੇ ਕਿਲਾ ਮਾ ਸਾਹਰir ਖਰਾਬ ਹੋ ਜੂਗਾ ਤੇਰਾ ਮਹੀਨੇ ਮਹੀਨੇ ਵਾਰ ਲਾਇਆ ਨਾ ਤਾ ਕਾ ਤੂੰ ਕਰਦਾ ਪੁੱਤੂ ਬਾਲਾਂ ਦੀ ਕਟਿੰਗ ਵਗੈਰਾ ਫਿਰ ਬਾਲਾਂ ਦੀ ਕਟਿੰਗ ਵੀ ਬਹੁਤ ਅੱਖੀ ਹੁਣ ਇਹਨੂੰ ਕਿਹਾ ਸੀ ਮੈਂ ਕਿ ਤੂੰ ਵਾਲ ਤਾਂ ਕਟਿੰਗ ਕਰਵਾ ਲੈਣਾ ਫਿਰ ਨਹਾ ਲਈ ਕੋਈ ਨਹੀਂ ਮੈਂ ਬਾਅਦ ਕਰਾ ਲਵਾਂਗਾ ਲੋਚਾ ਦੇਣਾ ਚ ਕਰਵਾ ਕੇ ਹੁੰਦਾ ਜਾ ਕੇ ਕਰਵਾ ਕੇ ਤਾਂ ਹੁੰਦਾ ਵਾ ਇਹ ਕਿਹਦਾ ਜਣਾ ਇਕੱਲਾ ਹੀ ਜਾ ਜਾਂਦਾ ਨਹੀਂ ਇਹਦੇ ਪਾਪਾ ਲੈ ਕੇ ਜਾਂਦੇ ਪਾਪਾ ਲੈ ਕੇ ਇਕੱਲਾ ਹੀ ਕਿਤੇ ਨਹੀਂ ਜਾਂਦਾ ਨਹੀਂ ਦਾਦਾ ਜੀ ਦਾ ਕੀ ਨਾਮ ਸੀ ਪਤਾ ਹੈਂ ਕੀ ਨਾਮ ਸੀ ਮਲ ਕਿੰਨਾ ਨਾਮ ਸੀ ਉਹਨਾਂ ਦਾ ਪਤਾ ਉਹ ਨਾਮ ਤੂੰ ਅੱਗੇ ਲੈ ਕੇ ਜਾਣਾ ਨਹੀਂ ਜੇ ਪਾਪਾ ਕਿਤਨਾ ਕਿਤੇ ਪਿੱਛੇ ਰਹਿ ਗਿਆ ਤਾਂ ਪਾਪੇ ਦੇ ਨਾਲ ਉਹਨਾਂ ਦੇ ਬੇਟੇ ਨੇ ਖੜਨਾ ਨਾ ਸਪੋਰਟ ਤੇ ਹੁਣ ਤੂੰ ਖੜੇਗਾ ਨਾ ਤੇ ਫਿਰ ਤੂੰ ਖੜੇਗਾ ਤਾਂ ਤੈਨੂੰ ਅੱਜ ਕੀ ਕਰਨਾ ਚਾਹੀਦਾ ਫਿਰ ਪੜ੍ਹਨਾ ਚਾਹੀਦਾ ਤੂੰ ਆਪਣੀ ਜ਼ਿੰਦਗੀ ਦੇ ਕਿੰਨੇ 7 ਸਾਲ 8 ਸਾਲ ਮੋਬਾਈਲ ਤੇ ਗਾਲਤੇ 19 ਦੇ ਵਿੱਚ ਤੈਨੂੰ ਮੋਬਾਈਲ ਮਿਲ ਗਿਆ ਸੀਗਾ 19 20 21 22 23 24 25 7ਵਾਂ ਸਾਲ ਚੱਲਦਾ 7 ਸਾਲ ਪੁੱਤ ਤੂੰ ਸਿਰਫ YouTube ਤੇ ਗੇਮਾਂ ਤੇ ਮੋਬਾਈਲ ਦੇ ਵਿੱਚ ਔਰ ਕਿੰਨੇ ਰੀਚਾਰਜ ਹੋ ਗਏ ਕਿੰਨੇ ਮੋਬਾਈਲ ਚੇਂਜ ਹੋ ਗਏ ਨੇ ਇੱਕ ਦੋ ਮੋਬਾਈਲ ਵੀ ਚੇਂਜ ਕੀਤੇ ਹੋਣੇ ਹਨਾ ਪਹਿਲਾਂ ਪਹਿਲਾਂ ਤਾਂ ਘਰੇ ਜਦੋਂ ਲੜਾਈ ਹੁੰਦੀ ਸੀ ਫਿਰ ਇਹਦੇ ਪਾਪਾ ਫੋਨੀ ਤੋੜ ਦਿੰਦੇ ਸੀ ਪਰ ਇਹ ਫੇਰ ਨਹੀਂ ਸੀ ਟਿਕਦਾ ਅੱਛਾ ਫੇਰ ਇਹ ਨਹੀਂ ਆ ਉਹ ਵੀ ਹਾਈਪਰ ਹੋ ਜਾਂਦੇ ਹੋਣੇ ਕਿਉਂਕਿ ਪਾਪਾ ਨੂੰ ਉਮੀਦ ਹੁੰਦੀ ਹੈ ਪੁੱਤ ਬੱਚੇ ਤੋਂ ਬਹੁਤ ਪਾਪਾ ਨੂੰ ਐ ਹੁੰਦਾ ਵੀ ਮੇਰਾ ਬੇਟਾ ਮੇਰੀ ਸਪੋਰਟ ਕਰੂ ਮੇਰੀ ਬਾਹਮ ਬਣੂ ਮੇਰੇ ਬਰਾਬਰ ਖੜੋ ਹੁਣ ਜਦੋਂ ਤੂੰ ਨਹੀਂ ਕਰੇਂਗਾ ਮੰਮਾ ਤਾਂ ਤੇਰੀ ਤੇਰੇ ਲਈ ਪੜਦਾ ਵੀ ਰੱਖ ਲੂ ਤੇਰੇ ਲਈ 2 ਮਿੰਟ ਝੂਠ ਵੀ ਬੋਲ ਲੂ ਤੈਨੂੰ ਪਰ ਪਾਪਾ ਤਾਂ ਪੁੱਤ ਉਹਨਾਂ ਨੂੰ ਹੁੰਦਾ ਵੀ ਮੇਰਾ ਪੁੱਤ ਆ ਵੀ ਮੈਨੂੰ ਇਹਦੇ ਸਾਥ ਦੀ ਲੋੜ ਆਏ ਮੈਨੂੰ ਸਾਥ ਦੇਣ ਦੀ بجائے ਅੰਦਰ ਬੈਠਾ ਉਹਨੂੰ ਕਿੰਨਾ ਗੁੱਸਾ ਚੜਦਾ ਹੋ ਕਿੰਨੀ ਫ੍ਰਸਟ੍ਰੇਸ਼ਨ ਹੁੰਦੀ ਹੋਊਗੀ ਪਾਪਾ ਨੂੰ ਤੇਰੇ ਨੂੰ ਹੁੰਦੀ ਹੋਊ ਕਿ ਨਹੀਂ ਜੇ ਤੂੰ ਆਪਣੀ ਪਾਪਾ ਦੀ ਥਾਂ ਤੇ ਆਪਣੇ ਆਪ ਨੂੰ ਰੱਖ ਕੇ ਦੇਖ ਜੇ ਤੂੰ ਹੁੰਦਾ ਪਾਪਾ ਦੀ ਥਾਂ ਤੇ ਤੇ ਉਹ ਬੇਟਾ ਹੁੰਦਾ ਤੇ ਤੂੰ ਕੀ ਕਰਦਾ ਫਿਰ ਇਸ ਕਰਕੇ ਹੁਣ ਪੁੱਤ ਤੇਰੇ ਕੋਲੇ ਟਾਈਮ ਆ ਅਸੀਂ ਤੇਰੇ ਕੋਲ ਆਏ ਆ ਮੰਮਾ ਨੇ ਵੀ ਤੇ ਨਾਲ ਦੇਣਾ ਆਪਾਂ ਉੱਥੇ ਚੱਲਦੇ ਆਂ ਟ੍ਰੀਟਮੈਂਟ ਸ਼ੁਰੂ ਕਰਾਵਾਂਗੇ ਟ੍ਰੀ ਇਹਦੇ ਚ ਕੀ ਟ੍ਰੀਟਮੈਂਟ ਕੀ ਆ ਪੁੱਤ ਟ੍ਰੀਟਮੈਂਟ ਸਿਰਫ ਇਨਾ ਵਾ ਤੇਰਾ ਬਿਹੇਵੀਅਰ ਆ ਜਿਹੜਾ ਉਹ ਸੋਸ਼ਲ ਹੋਊਗਾ ਥੋੜਾ ਬਾਹਰ ਨਿਕਲੇਗਾ ਮੋਬਾਈਲ ਨੂੰ ਛੱਡੇਗਾ ਹਣਾ ਹਸਪੀਟਲ ਦੇ ਵਿੱਚ ਆਪਾਂ ਜਾ ਕੇ ਦਵਾਈ ਲਵਾਂਗੇ ਦਵਾਈ ਨੇ 30% ਕੰਮ ਕਰਨਾ 70% ਕੰਮ ਕਰਨਾ ਤੁਹਾਡਾ ਮਾਹੌਲ ਉੱਥੇ ਤਿਰਰਗੇ ਬੱਚੇ ਨੇ ਤਰੀ ਇਹਦੇ ਉਹਨਾਂ ਨਾਲ ਤੂੰ ਬੈਠੇਗਾ ਗੱਲਾਂ ਕਰੇਗਾ ਖੇਡੇਗਾ ਫਿਜ਼ੀਕਲ ਗੇਮਾਂ ਖੇਡਾਂਗੇ ਆਪਾਂ ਇਦਾਂ ਨਹੀਂ ਚੀਜ਼ਾਂ ਹੋਣੀਆਂ ਪੁੱਤ ਔਰ ਤੂੰ ਦੇਖੀਂ ਆਪਣੇ ਆਪ ਹੀ ਐਕਟਿਵ ਹੋਣਾ ਤੇ ਕਿੰਨਾ ਬੂਸਟ ਹੋਣਾ ਤੂੰ ਕਿੰਨੀ ਖੁਸ਼ੀ ਮਿਲਣੀ ਹੈ ਤੈਨੂੰ ਤੂੰ ਆਪ ਕਹੇਗਾ ਵੀ ਅੰਕਲ ਮੈਂ ਬਹੁਤ ਵਧੀਆ ਤੂੰ ਥੈਂਕਿਊ ਕਰੇਗਾ ਵੀ ਅੰਕਲ ਥੈਂਕਿਊ ਤੁਸੀਂ ਮੈਨੂੰ ਇੱਥੇ ਲੈ ਕੇ ਆਇਆ ਸਿਕੰਦਰ ਲੈ ਤੁਸੀਂ ਮੇਰਾ ਇੱਕ ਸਾਲ ਹੋਰ ਖਰਾਬ ਕਰੀ ਜਾਂਦੇ ਆਂ ਜਦ ਮੈਂ ਤੁਹਾਨੂੰ ਕਹੀ ਜਾਂਦਾ ਮੈਨੂੰ ਸਕੂਲ ਲਗਾ ਦਿਓ ਮੈਂ ਚਲਾ ਜਾਊਂਗਾ ਮੈਂ ਕਿਹਾ ਐਦਾਂ ਕੋਈ ਆਸਾਨ ਕੰਮ ਨਹੀਂ ਹੈਗਾ ਪਹਿਲਾਂ ਤੈਨੂੰ ਆਪਣਾ ਸ਼ਰੀਰ ਸੈੱਟ ਕਰਨਾ ਪੈਣਾ ਹੁਣ ਤੈਨੂੰ ਸਾਬਤ ਕਰਨਾ ਪੈਣਾ ਅੱਗੇ ਤੈਨੂੰ ਕਿੰਨੀ ਵਾਰੀ ਇਹਨਾਂ ਨੇ ਮੌਕੇ ਦਿੱਤੇ ਉਦਾਂ ਹੀ ਮੌਕਾ ਦੇ ਦਿੰਦੇ ਸੀ ਹੁਣ ਇਸ ਵਾਰ ਤੇਰੇ ਦਾੜੀ ਆ ਗਈ ਹੁਣ ਤੂੰ ਵੱਡਾ ਹੋ ਗਿਆ ਹੁਣ ਤੈਨੂੰ ਵੀ ਇਮਤਿਹਾਨ ਦੇਣਾ ਪੈਣਾ ਤੂੰ ਇਹਨਾਂ ਦੇ ਇਮਤਿਹਾਨ ਪਾਸ ਕਰੇਂਗਾ ਫਿਰ ਹੀ ਤੈਨੂੰ ਸਕੂਲ ਲਾਉਣਗੇ ਹੁਣ ਠੀਕ ਆ ਕਹਿੰਦੇਗਾ ਨਾ ਪਾਸ ਪ੍ਰੋਮਿਸ ਪੱਕਾ ਨਾ ਹੁਣ ਇੱਥੇ ਜੀ ਸਾਡਾ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਆ ਪੀਐਸ ਬਾਗਾ ਜੀ ਸਾਡੇ ਜਿਨ੍ਹਾਂ ਨੇ ਇਸ ਪਰਿਵਾਰ ਦੇ ਨਾਲ ਰਾਸਤਾ ਕਰਵਾਇਆ ਸਾਡੇ ਨਾਲ ਸੰਪਰਕ ਕਰਵਾਇਆ ਕਿਉਂਕਿ ਭੈਣ ਹੁਣੀ ਬਹੁਤ ਲੰਬੇ ਸਮੇਂ ਤੋਂ ਚਾਹੁੰਦੇ ਸੀ ਵੀ ਸਾਡਾ ਬੇਟਾ ਕਿਸੇ ਨਾ ਕਿਸੇ ਤਰੀਕੇ ਠੀਕ ਹੋ ਜਵੇ ਤਾਂ ਫਿਰ ਕਿਸੇ ਨਾ ਕਿਸੇ ਤਰੀਕੇ ਇਹਨਾਂ ਨਾਲ ਸੰਪਰਕ ਹੋਇਆ ਗੱਲ ਹੋਈ ਕਿਸੇ ਨੇ ਅੱਗੇ ਸੁਨੇਹਾ ਇਹਨਾਂ ਤੇ ਕਿਰਪਾ ਚਾਇਆ ਵੀ ਆਪਾਂ ਮਨੁੱਖਤਾਰੀ ਸੇਵਾ ਪਰਿਵਾਰ ਚ ਗੱਲ ਕਰੀਏ ਤਾਂ ਫਿਰ ਇਹਨਾਂ ਨੇ ਬਾਗਾ ਸਾਹਿਬ ਨਾਲ ਗੱਲ ਕੀਤੀ ਬਾਗੇ ਬਾਈ ਨੇ ਸਾਨੂੰ ਵੀਡੀਓ ਭੇਜੀ ਤਾਂ ਫਿਰ ਜਦ ਅਸੀਂ ਗੱਲ ਕੀਤੀ ਭੈਣ ਹੁਣੀ ਫਿਰ ਸਾਨੂੰ ਮਿਲਣ ਆਏ ਉੱਥੇ ਬਾਗੇ ਬਾਈ ਉਹਨਾਂ ਦੇ ਨਾਲ ਹੀ ਤੇ ਇਹਨਾਂ ਨੇ ਆ ਕੇ ਸਾਨੂੰ ਸਾਰੀ ਗੱਲ ਦੱਸੀ ਵੀ ਮੇਰਾ ਬੇਟਾ ਵੀ 6-7 ਸਾਲਾਂ ਤੋਂ ਅੰਦਰ ਹੀ ਬੈਠਾ ਰੂਮ ਦੇ ਵਿੱਚ ਵੀ ਪੰਨਾ ਤੋੜੀ ਕਰਨ ਲੱਗ ਜਾਂਦਾ ਆਪਣਾ ਨੁਕਸਾਨ ਕਰਨ ਲੱਗ ਜਾਂਦਾ ਜੀ ਉਹਨੂੰ ਅਸੀਂ ਮੋਬਾਈਲ ਨਹੀਂ ਦਿੰਦੇ ਜਾਂ ਰੀਚਾਰਜ ਨਹੀਂ ਕਰਾਉਂਦੇ ਸਕੂਲੇ ਨਹੀਂ ਜਾਂਦਾ 2119 ਦਾ ਜਿਵੇਂ 18 ਜੀ ਲਗਭਗ ਕਿਨੇ ਪੜ੍ਹਾਈ ਬੰਦ ਕਰਤੀ ਸੀ ਉਸ ਤੋਂ ਬਾਅਦ ਇਹ ਪੜ੍ਹਨ ਵੀ ਨਹੀਂ ਗਿਆ ਸਕੂਲੇ ਤੇ ਅੱਜ ਇਹ ਪਲੱਸ 1 ਦੇ ਵਿੱਚ ਜਾਂ ਪਲੱਸ 2 ਦੇ ਵਿੱਚ ਹੋਣਾ ਸੀ ਜੇ ਲਗਾਤਾਰ ਸਕੂਲ ਜਾ ਰਿਹਾ ਹੁੰਦਾ ਅੱਜ ਇਹ ਕਾਲਜ ਜਾਣ ਦੀ ਤਿਆਰੀ 'ਚ ਹੋਣਾ ਸੀ ਅੱਜ ਇਹ ਬੱਚਾ ਆਪਣੇ ਫਿਊਚਰ ਦੇ ਵਾਸਤੇ ਉਹ ਲਾਸਟ ਵਾਲਾ ਜਿਹੜਾ ਸਟੱਡੀ ਦਾ ਸਟੈਪ ਆ ਉਹ ਲੈਣ ਲਈ ਤਿਆਰ ਹੋਣਾ ਸੀ ਪਰ ਇਹਨਾਂ ਮੋਬਾਈਲਾਂ ਨੇ ਇਹਨਾਂ ਇੰਟਰਨੈਟ ਦੀ ਦੁਨੀਆ ਨੇ ਅੱਜ ਸਾਡੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰਕੇ ਧਰਤੀਆਂ ਇਸ ਕਰਕੇ ਉਹਨਾਂ ਮਾਪੇ ਲਈ ਵੀ ਇਹ ਸੁਨੇਹਾ ਬਾ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਸਿਰਫ ਇਸ ਕਰਕੇ ਮੋਬਾਈਲ ਦੇ ਦਿੰਦੇ ਆ ਵੀ ਚੱਲ ਕੋਈ ਨਾ ਟਿਕ ਜੂਗਾ ਕੋਈ ਨਾ ਇਹਦਾ ਮਨ ਲੱਗ ਜਾਂਦਾ ਸੀ ਕੰਮ ਕਰਨਾ ਬੱਚੇ ਨੂੰ ਮੋਬਾਈਲ ਲਾ ਕੇ ਦੇ ਦੋ ਇਹ ਬਹੁਤ ਖਤਰਨਾਕ ਬਿਮਾਰੀ ਆ ਆਉਣ ਵਾਲੇ ਸਮੇਂ ਚ ਜਿੰਨੀਆਂ ਵੱਡੀਆਂ ਤੇ ਭਿਆਨਕ ਬਿਮਾਰੀਆਂ ਵਾਂ ਉਹਨਾਂ ਸਾਰੀਆਂ ਬਿਮਾਰੀਆਂ ਤੋਂ ਵੱਡੀ ਤੇ ਖਤਰਨਾਕ ਬਿਮਾਰੀ ਮੋਬਾਈਲ ਦੀ ਐਡਿਕਸ਼ਨ ਮੰਨੀ ਜਾਇਆ ਕਰੂਗੀ ਇਹ ਅੱਜ ਤੋਂ 10 ਸਾਲਾਂ ਬਾਅਦ ਇਹਦੇ ਵਾਸਤੇ ਰੀਹੈਬ ਸਟੇਸ਼ਨ ਬਣਨਗੇ ਇਦਾਂ ਦੇ ਸੈਂਟਰ ਬਣਨਗੇ ਵੀ ਉੱਥੇ ਬੱਚਿਆਂ ਨੂੰ ਰੱਖਿਆ ਜਾਇਆ ਕਰੂ ਜਿਵੇਂ ਹੁਣ ਚਿੱਟਾ ਛਡਾਉਣ ਲਈ ਆਪਾਂ ਕਹਿੰਦੇ ਨਾ ਵੀ ਬੱਚੇ ਨੂੰ ਸੈਂਟਰ ਭੇਜ ਦਿੰਨੇ ਆ ਮੋਬਾਈਲਾਂ ਤੋਂ ਖਿਹੜਾ ਛਡਾਉਣ ਲਈ ਵੀ ਇਦਾਂ ਦੇ ਹਾਲਾਤ ਬਣ ਜਾਣੇ ਆਉਣ ਵਾਲੇ ਸਮੇਂ ਤੇ ਇਸ ਕਰਕੇ ਬੇਨਤੀ ਆ ਭੈਣੋ ਤੇ ਭਰਾਵੋ ਅੱਜ ਹੀ ਆਪਾਂ ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਪਰਹੇਜ਼ ਰੱਖੀਏ ਬੱਚਿਆਂ ਨੂੰ ਦੂਰ ਰੱਖੀਏ ਬੱਚੇ ਰੀਅਲ ਜ਼ਿੰਦਗੀ ਰੀਅਲ ਲੋਕਾਂ ਨੂੰ ਦੇਖਣ ਬਾਤਾਂ ਕਹਾਣੀਆਂ ਸੁਣਨ ਸਾਖੀਆਂ ਸੁਣਨ ਗੁਰੂ ਦੀ ਜਾ ਸਾਡੇ ਉਹਨਾਂ ਯੋਧਿਆਂ ਦੀਆਂ ਬਾਰਾ ਸੁਣਨ ਨਾ ਕਿ ਕਾਰਟੂਨ ਚਸ਼ਮਾ ਕਰਨੀ ਕਿਹੜਾ ਇਹਦੀਆਂ ਚੀਜ਼ਾਂ ਨਾ ਦੇਖਣ ਤੇ ਅੱਜ ਅਸੀਂ ਇਸ ਬੱਚੇ ਨੂੰ ਇਹਦੀ ਅਸੀਂ ਇਹਦਾ ਫੇਸ ਇਹਦੀ ਆਇਡੈਂਟੀਟੀ ਇਹ ਸਾਰੀਆਂ ਚੀਜ਼ਾਂ ਅਸੀਂ ਇਸ ਕਰਕੇ ਬਲਰ ਕੀਤੀਆਂ ਵੀ ਇਹਨੇ ਬੱਚੇ ਨੇ ਆਪਣਾ ਜੀਵਨ ਚੱਗੇ ਵਧਣਾ ਇਸ ਬੱਚੇ ਨੇ ਇੱਕ ਦਿਨ ਆਫੀਸਰ ਬਣਨਾ ਇਸ ਬੱਚੇ ਨੇ ਇੱਕ ਦਿਨ ਕੋਈ ਚੰਗਾ ਬਿਜ਼ਨਸਮੈਨ ਬਣਨਾ ਇਸ ਕਰਕੇ ਅਸੀਂ ਇਹ ਜੀ ਆਇਡੈਂਟੀਟੀ ਹੈ ਜਿਹੜੀ ਇਹਦਾ ਅਸੀਂ ਇਹਨੂੰ ਸਾਰੇ ਡਿਸਕਲੋਜ਼ ਨਹੀਂ ਕਰ ਰਹੇ ਪਰ ਇਹ ਸਨੇਹਾ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੀ ਆਪਣੇ ਬੱਚਿਆਂ ਵੱਲ ਧਿਆਨ ਦਿਓ ਆਪਣੇ ਬੱਚਿਆਂ ਦੇ ਆਉਣ ਵਾਲੇ ਸਮੇਂ ਵਿੱਚ ਆਉਣ ਵਾਲੇ ਜੀਵਨ ਵਿੱਚ ਜਰੂਰ ਇਹਨਾਂ ਚੀਜ਼ਾਂ ਤੇ ਅਮਲ ਕਰੋ ਤੁਹਾਡੀ ਕੀਤੀ ਅਰਦਾਸ ਖਾਲੀ ਨਹੀਂ ਜਾਣੀ ਇਸ ਮਾਂ ਦੀ ਇਸ ਦਾਦੀ ਦੀ ਜਿਹੜੀ ਪੀੜਾ ਵਾ ਉਹਨੂੰ ਮਹਿਸੂਸ ਜਰੂਰ ਕਰਿਓ ਇਸ ਘਰ ਦੀ ਉਸ ਪੀੜਾ ਨੂੰ ਮਹਿਸੂਸ ਕਰਿਓ ਵੀ ਕਿੰਨੇ ਦੁਖੀ ਨੇ ਆਪਣੇ ਬੱਚੇ ਨੂੰ ਲੈ ਕੇ ਇਕਲੋਤਾ ਪੁੱਤਾਂ ਨਾ ਨਾ ਤਾਂ ਉਹਦੇ ਨਾਲ ਜ਼ਬਰਦਸਤੀ ਕਰ ਸਕਦੇ ਆ ਤੇ ਨਾ ਉਸ ਬੱਚੇ ਨੂੰ ਉਹ ਬਦਲ پا ਰਹੇ ਆ ਕਿੰਨੀ ਤਕਲੀਫ ਚ ਹੋਊਗੀ ਉਹ ਮਾਂ ਜਦੋਂ ਦੂਸਰੇ ਬੱਚਿਆਂ ਨੂੰ ਦੇਖਦੀ ਹੋ ਜਿਹੜੇ ਇਹ ਨਾਲ ਪੜ੍ਹਦੇ ਸੀ ਜਿਹੜੇ ਵੱਡੀਆਂ ਕਲਾਸਾਂ 'ਚ ਅੱਜ ਇੱਥੇ ਮੋਟਰਸਾਈਕਲਾਂ ਤੇ ਗੇੜੇ ਮਾਰਦੇ ਆ ਨਿੰਘਦੇ ਆ ਕਰਦੇ ਆ ਤੇ ਉਹ ਮਾਂ ਨੂੰ ਕਿਵੇਂ ਲੱਗਦਾ ਹੋਊ ਵੀ ਮੇਰਾ ਪੁੱਤ ਵੀ ਐ ਹੋਣਾ ਸੀ ਉਹ ਦਾਦੀ ਨੂੰ ਕਿਵੇਂ ਲੱਗਦਾ ਹੋਊ ਉਹ ਇਲਾਕੇ ਦੇ ਵਿੱਚ ਇੱਕ ਚੰਗਾ ਵਪਾਰੀ ਸੀ ਉਹ ਤਾਂ ਇਸ ਦੁਨੀਆ ਤੋਂ ਚਲਾ ਗਿਆ ਪਰ ਉਹਦੇ ਪੁੱਤਰੇ ਨੇ ਅੱਗੇ ਉਹਦੀ ਲੈਗਸੀ ਨੂੰ ਵਧਾਉਣਾ ਸੀ ਤੇ ਉਹ ਬੱਚਾ ਗੇਮਾਂ ਚ ਮੋਬਾਈਲ ਦੀ ਦੁਨੀਆ ਚ ਇੰਟਰਨੈਟ ਦੀ ਦੁਨੀਆ ਚ ਖੋ ਗਿਆ ਕਿਤਨਾ ਕਰਿਓ ਅਰਦਾਸ ਇਸ ਪਰਿਵਾਰ ਲਈ ਇਸ ਬੱਚੇ ਲਈ ਇਸ ਬੱਚੇ ਦੇ ਭਵਿੱਖ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ